ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤਾਂ ਦੋਸਤੋ, ਆਪਾਂ ਇਸ ਵੀਡੀਓ ਵਿੱਚ ਦੇਖਾਂਗੇ ਕਿ ਕਿਹੜਾ ਅੱਜ ਫੋਰ ਟਰੈਕਟਰ ਜਿੱਤ ਕੇ ਲੈ ਕੇ ਗਿਆ ਤੇ ਕਿਹੜਾ ਅੱਜ ਬੁਲਟ ਲੈ ਗਿਆ ਤੇ ਕਿਹੜਾ ਅੱਜ ਮੋਟਰਸਾਈਕਲ ਲੈ ਕੇ ਗਿਆ। ਸੋ ਇਹਨਾਂ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਦੇਖਾਂਗੇ। ਸਭ ਤੋਂ ਪਹਿਲਾਂ ਦੋਸਤੋ, ਜੇਕਰ ਆਪਾਂ ਮੇਜਰ ਲੀਗ ਦੇ ਕਬੱਡੀ ਕੱਪ ਦੀ ਗੱਲ ਕਰੀਏ, ਜੋ ਕਿ ਪਿੰਡ ਸੰਗਵਾਲ, ਜ਼ਿਲ੍ਹਾ ਜਲੰਧਰ ਵਿਖੇ ਹੋਇਆ ਸੀ, ਉੱਥੇ ਅੱਜ ਬੈਸਟ ਰੇਡਰ ਰਿਹਾ ਬੰਟੀ ਟਿੱਬਾ ਤੇ ਨਬੂ ਚੀਮਾ ਤੇ ਬੈਸਟ ਜਾਫੀ ਰਿਹਾ ਬਿੱਲੀ ਲੱਲੀਆਂ। ਤਾਂ ਦੋਸਤੋ, ਇੱਥੇ ਅੱਜ ਬੁਲਟ ਰੱਖੇ ਗਏ ਸੀ। ਇੱਥੇ ਦੋਸਤੋ ਫਸਟ ਟੀਮ ਰਹੀ ਸ਼ਾਹਕੋਟ ਦੀ ਤੇ ਸੈਕੰਡ ਟੀਮ ਰਹੀ ਬੇ ਆਫ ਪਲੈਂਟੀ ਨਿਊਜ਼ੀਲੈਂਡ ਦੀ। ਬਾਕੀ ਇਸ ਕਬੱਡੀ ਕੱਪ ਤੇ ਸੈਮੀਫਾਈਨਲ ਦੇ ਬੈਸਟਾਂ ਨੂੰ ਵੀ ਮੋਟਰਸਾਈਕਲ ਰੱਖੇ ਗਏ ਸੀ। ਫਸਟ ਸੈਮੀਫਾਈਨਲ ਦੇ ਵਿੱਚ ਬੈਸਟ ਰੇਡਰ ਰਹੇ ਦੀਪਕ ਕਾਸ਼ੀਪੁਰ ਤੇ ਨਿੱਕਾ ਨਕੋਦਰ ਤੇ ਬੈਸਟ ਜਾਫੀ ਰਹੇ ਵਾਹਿਗੁਰੂ ਸੀਚੇਵਾਲ ਤੇ ਪਿੰਦੂ ਸੀਚੇਵਾਲ, ਇਹ ਜੁਆਇੰਟ ਰਹੇ। ਉੱਥੇ ਹੀ ਜੇਕਰ ਆਪਾਂ ਸੈਕੰਡ ਸੈਮੀਫਾਈਨਲ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਬੈਸਟ ਰੇਡਰ ਰਹੇ ਸੀ ਸੁਖਬੀਰ ਗੁਰੂਸਰੀਆ ਤੇ ਬੈਸਟ ਜਾਫੀ ਰਹੇ ਬਿੱਲੀ ਲੱਲੀਆਂ। ਤਾਂ ਦੋਸਤੋ, ਇਸ ਕਬੱਡੀ ਕੱਪ ਤੋਂ ਬਿੱਲੀ ਲੱਲੀਆਂ ਮੋਟਰਸਾਈਕਲ ਜਿੱਤ ਕੇ ਲੈ ਗਿਆ, ਨਾਲੇ ਬੁਲਟ ਜਿੱਤ ਕੇ ਲੈ ਗਿਆ। ਉਸ ਤੋਂ ਅੱਗੇ ਦੋਸਤੋ, ਜੇਕਰ ਆਪਾਂ Kaler ਕਲਾਂ ਦੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਇਸ ਕਬੱਡੀ ਕੱਪ ਤੇ ਬੈਸਟ ਰੇਡਰ ਰਿਹਾ ਬੁਲਟ ਖੀਰਾਂਵਾਲ ਤੇ ਬੈਸਟ ਜਾਫੀ ਰਿਹਾ ਅਮਰਤ ਔਲਖ ਤੇ ਕਰਨ ਬਾਲੋਵਾਲ, ਇਹ ਜੁਆਇੰਟ ਰਹੇ। ਇਸ ਕਬੱਡੀ ਕੱਪ ਤੇ ਫਸਟ ਟੀਮ ਰਹੀ ਡੀਏਵੀ ਜਲੰਧਰ ਦੀ ਤੇ ਸੈਕੰਡ ਟੀਮ ਰਹੀ ਗੁਰਦਾਸਪੁਰ ਪਲੱਸ ਨੜਾਂਵਾਲੀ ਦੀ। ਤਾਂ ਇਹ ਸੀ ਦੋਸਤੋ ਇਹ ਦੋ ਵੱਡੇ ਕਬੱਡੀ ਕੱਪਾਂ ਦੇ ਅੱਜ ਫਾਈਨਲ ਰਿਜ਼ਲਟ, ਜਿੱਥੇ ਕਿ ਕੁਝ ਖਿਡਾਰੀਆਂ ਨੇ ਟਰੈਕਟਰ ਜਿੱਤੇ, ਬੁਲਟ ਜਿੱਤੇ ਤੇ ਮੋਟਰਸਾਈਕਲ ਜਿੱਤੇ। ਬਾਕੀ ਦੋਸਤੋ, ਹੋਰ ਇਦਾਂ ਹੀ ਕਬੱਡੀ ਦੀ ਵੀਡੀਓ ਦੇ ਲਈ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤੋਂ ਇਲਾਵਾ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਨਾਲ।